ਹਾਂਜੀ ਬਈ, ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਵਿੱਚ। ਤੇ ਅੱਜ ਬਈ ਆਪਾਂ ਸਵੇਰੇ ਸਵੇਰੇ ਆ ਗਏ ਆ ਘਰੋਂ ਬਾਹਰ ਤੇ ਦੇਖੋ ਬਾਹਰ ਦਾ ਵਿਊ, ਬਹੁਤ ਸੋਹਣਾ ਵਿਊ ਆ ਬਈ। ਤੇ ਦੁਕਾਨ ਤੋਂ ਬਈ ਆਪਾਂ ਘਰੇ ਆ ਗਏ ਸੀ ਤੇ ਕੁਝ ਹੀ ਮਿੰਟਾਂ ਵਿੱਚ ਬਈ ਧੁੰਦ ਵੱਧ ਗਈ ਸੀ। ਦੇਖੋ ਬਹੁਤ ਧੁੰਦ ਹੋ ਗਈ ਹੈ ਚਾਰੇ ਪਾਸੇ। ਦੇਖੋ ਬਈ, ਦੇਖੋ ਵੀ ਚੜ੍ਹਦਾ ਸੂਰਜ ਤੇ 8 ਕੁ ਦਾ ਟਾਈਮ ਆ। ਵੇਖੋ ਕਿੰਨੀ ਧੁੰਦ ਹੋ ਗਈ ਚਾਰੇ ਪਾਸੇ, ਮਾਹੌਲ ਧੁੰਦਲਾ ਹੋ ਗਿਆ। ਤੇ 20 ਕੁ ਮਿੰਟ ਪਹਿਲਾਂ ਬਹੁਤ ਘੱਟ ਸੀ ਤੇ ਉਦੋਂ ਬਾਅਦ ਹੀ ਵਾਹਵਾ ਵੱਧ ਗਈ ਆ। ਤੇ ਹੁਣ ਬਈ ਧੁੰਦ ਤੇ ਠੰਡ ਦਿਨ ਬ ਦਿਨ ਵੱਧਦੀ ਜਾਊਗੀ, ਕਿਉਂਕਿ ਦਸੰਬਰ ਮਹੀਨਾ ਚੜ੍ਹਨ ਵਾਲਾ। ਤੇ ਇਹ ਧੁੰਦ ਬਈ ਇੱਧਰ ਖੇਤਾਂ 'ਚ ਪਾਣੀ ਲੱਗਿਆ ਸੀਗਾ ਤਾਂ ਕਰਕੇ ਇੰਨੀ ਹੋ ਗਈ। ਹਾਂਜੀ ਬਈ, ਰੋਟੀ ਰੂਟੀ ਖਾ ਕੇ ਤੇ ਆਪਾਂ ਨਿਕਲ ਆਏ ਸੀ ਘਰੋਂ ਬਾਹਰ। ਤੇ ਹੁਣ ਧੁੰਦ ਵੀ ਅੱਗੇ ਨਾਲੋਂ ਘੱਟ ਗਈ ਸੀ ਤੇ 9:30 10 ਵਜੇ ਦਾ ਟਾਈਮ ਆ ਤੇ ਆਪਾਂ ਆ ਗਏ ਸੀ ਇੱਧਰ ਬਈ ਬਾਹਰ ਨੂੰ, ਖੇਤਾਂ ਵੱਲ ਨੂੰ। ਤੇ ਦਿਖਾਉਣੇ ਆ ਤੁਹਾਨੂੰ ਖੇਤਾਂ ਦਾ ਮਾਹੌਲ, ਬਹੁਤ ਸੋਹਣਾ। ਕਿਤੇ ਕਿਤੇ ਕਣਕਾਂ ਹਜੇ ਉੱਗਰਦੀਆਂ ਤੇ ਕਿਤੇ ਕਿਤੇ ਵਾਹਵਾ ਉੱਗਰ ਆਈਆਂ ਹੈਗੀਆਂ। ਹਰੇ ਵਾਹੀ ਜੀ ਮਾਰਦੀ ਹੈਗੀ ਕਈ ਖੇਤਾਂ 'ਚੋਂ। ਇੱਥੇ ਪੱਕਾ ਖਾਲਾ ਲੱਗਦਾ ਤਾਂ ਕਰਕੇ ਦਰਖਤ ਵਧੀਆ ਹੋਏ ਹੈਗੇ। ਜਦੋਂ ਪਾਣੀ ਪੂਣੀ ਪੈਂਦਾ ਤੇ ਉਦੋਂ ਇਹਨਾਂ ਨੂੰ ਲੱਗ ਜਾਂਦਾ ਗਾ। ਤੇ ਬਹੁਤ ਸੋਹਣੇ ਦਰਖਤ ਖੜ੍ਹੇ ਆ ਇੱਥੇ ਵੀ ਬਈ। ਤੇ ਮੁੜਦੇ ਹਾਂ ਬਈ ਆਪਾਂ ਇੱਥੋਂ ਪਿੱਛੇ ਨੂੰ ਹੁਣ। ਉੱਥੋਂ ਗੱਡੀ ਮੋੜ ਲਈ ਸੀ ਆਪਾਂ ਫੇਰ ਪਿੰਡ ਵੱਲ ਨੂੰ। ਦੇਖੋ ਹਜੇ ਵੀ ਹਲਕੀ ਹਲਕੀ ਧੁੰਦ ਆ ਤੇ ਤਰੇਲ ਦੀਆਂ ਬੂੰਦਾਂ ਪਈਆਂ ਹੋਈਆਂ ਹੈਗੀਆਂ ਕਣਕਾਂ ਦੇ ਪੌਦਿਆਂ 'ਤੇ। ਬਹੁਤ ਸੋਹਣੇ ਲੱਗਦੇ ਹੈਗੇ। ਫੋਨ ਦਾ ਆਪਣੇ ਦਾ ਕੈਮਰਾ ਇੰਨਾ ਚੰਗਾ ਨਹੀਂ, ਤਾਂ ਕਰਕੇ ਨਹੀਂ ਦਿਸਦਾ। ਕਰੋ ਚੈੱਕ ਬਈ ਵਿਊ, ਇੱਧਰ ਤੁਹਾਨੂੰ ਲੈ ਕੇ ਆਇਆ ਇੱਧਰ ਖੇਤਾਂ 'ਚ ਆ ਜਾਂਦੀ ਆ ਪਈ। ਸਵੇਰ ਸਵੇਰ ਦਾ ਮੌਸਮ ਹੈਗਾ, ਬਹੁਤ ਘੈਂਟ ਆ। ਨਿੱਘੀ ਨਿੱਘੀ ਜਿਹੀ ਧੁੱਪ ਆ ਗਈ ਐ। ਇਸ ਵੇਲੇ ਦੀ ਧੁੱਪ ਵਧੀਆ ਲੱਗਦੀ ਆ। ਤੇ ਉਹ ਦੋ ਪੰਛੀ ਬੈਠੇ ਆ ਵੱਡੇ ਵੱਡੇ, ਪਰ ਇਹ ਮੇਰੀ ਗੱਡੀ ਦੇ ਖੜਕੇ ਤੋਂ ਡਰ ਕੇ ਪਾਸੇ ਨੂੰ ਜਾਂਦੇ, ਉੱਡ ਜਾਂਦੇ। ਉਹ ਜਾਂਦੇ, ਦੇਖੋ ਕੀ ਆ ਇਹ। ਬਹੁਤ ਸੋਹਣੇ ਹੈਗੇ ਰੰਗ ਜੇ, ਬਹੁਤ ਸੋਹਣੇ ਆ। ਜਿਹੜਾ ਸਿਰ ਤੇ ਇਹਨਾਂ ਦੇ ਲਾਲ ਜਿਹਾ ਤੁਹਾਨੂੰ ਨਹੀਂ ਦਿਖਦਾ, ਬਹੁਤ ਸੋਹਣਾ ਲੱਗਦਾ ਹੈਗਾ। ਦੇਖੋ ਉਹ ਜਾਂਦੇ ਆ ਵਿੱਚੋਂ ਚੋਗਾ ਚੁਗਦੇ ਫਿਰਦੇ ਇੱਥੇ। ਚੱਲਦੇ ਆ ਅੱਗੇ ਨੂੰ ਆਪਾਂ, ਉਹ ਗਾਂਹ ਜਾ ਕੇ ਦਿਖਾਉਣਾ ਤੁਹਾਨੂੰ ਮਾਹੌਲ। ਸੀ ਗੱਡੀ ਆਪਣੀ ਹੁਣ ਇਸ ਮੋਟਰ ਤੇ। ਪਹਿਲਾਂ ਕਿਤੇ ਨਹੀਂ ਜਾਂਦਾ ਹੁੰਦਾ ਸੀਗਾ ਤੇ ਹੁਣ ਹਰ ਇੱਕ ਜਗ੍ਹਾ ਮੈਂ ਕੋਲੇ ਜਾ ਕੇ ਨੇੜਿਓਂ ਦੇਖ ਸਕਦਾ ਗਾ। ਤੇ ਹਾਂਜੀ, ਆਪਾਂ ਆ ਗਏ ਸੀ ਇੱਥੇ ਅਮਰੂਦ ਕੋਲੇ ਤੇ ਲੱਗੇ ਹੋਏ ਆ ਅਮਰੂਦ, ਦਿਖਦੇ ਹੋਣਗੇ ਤਾਂ ਤੁਹਾਨੂੰ। ਆਹ ਲੱਗੇ ਦੋ, ਆਹ ਵੀ ਇੱਥੇ ਨੇੜੇ ਬਹੁਤ ਸੋਹਣੇ ਆ, ਪਰ ਮੈਂ ਤੋੜ ਨਹੀਂ ਸਕਦਾ, ਮੇਰੇ ਤੋਂ ਦੂਰ ਆ ਇਹ। ਆਹ ਇੱਥੇ ਤੋੜ ਨਹੀਂ ਸਕਦਾ ਕੋਲੇ ਹੋ ਕੇ। ਬਹੁਤ ਲੱਗਿਆ ਅਮਰੂਦ ਤਾਂ। ਘਾਹ ਨੂੰ ਲਾਇਆ ਹੋਇਆ ਪਾਣੀ ਪੱਠਿਆਂ ਨੂੰ। ਆਹ ਇੱਕ ਚੱਲਦੇ ਆ ਹੁਣ ਪਿੱਛੇ ਘਰ ਨੂੰ ਹੀ ਆਪਾਂ ਤੇ ਜਾਵਾਂਗੇ ਕਿਸੇ ਹੋਰ ਜਗ੍ਹਾ ਤੇ। ਅੱਜ ਤੁਹਾਨੂੰ ਦਿਖਾਉਣਾ ਨਵੀਂ ਜਗ੍ਹਾ ਕੋਈ ਦਿਖਾਵਾਂਗੇ ਤੇ ਬੰਦੇ ਦਿਖਾਵਾਂਗੇ ਕੌਣ ਜਾਂਦਾ ਨਾਲ। ਦੇਖੋ ਆਹ ਘਾਹ ਜਾ ਪੱਠੇ ਜੇ ਬਹੁਤ ਘੈਂਟ ਆ ਗਿਆ। ਇੱਧਰ ਸਾਰੇ ਬੀਜਿਆ ਘਾਹ ਜਮੀ ਇਸ ਮੋਟਰ ਤੇ। ਚੱਲਦੇ ਆਂ, ਪਾਉਣਾ ਗੇਅਰ ਆਪਾਂ ਗੱਡੀ ਦਾ ਤੇ ਮਿਲਦੇ ਆਂ ਤੁਹਾਨੂੰ ਕਿਤੇ ਹੋਰ ਪਾਸੇ ਜਾ ਕੇ। ਖੰਭੇ ਜਿਹੇ ਵਾਲੀ ਵੀਡੀਓ ਤੁਸੀਂ ਦੇਖੀ ਹੋਊਗੀ, ਬਹੁਤ ਵਾਇਰਲ ਹੋਈ ਸੀਗੀ। ਪਤਾ ਨਹੀਂ ਉਹ ਰਾਜਸਥਾਨ ਸਾਈਡ ਸੀ ਕਿ ਹਰਿਆਣੇ ਸਾਈਡ, ਤੇ ਉਹੋ ਜਿਹਾ ਹੀ ਖੰਭਾ ਇੱਕ ਆ ਖੜਾ ਤਾ ਆਪਣੇ ਇੱਧਰਲੇ ਪਾਸੇ। ਉਹ ਹੋ ਗਿਆ ਸਿੱਧਾ, ਦੇਖੋ। ਮੈਂ ਤਾਂ ਕਹਿੰਦਾ ਕਾਹਦਾ ਹੁਣ ਹੋ ਗਿਆ ਨਾ ਸਿੱਧਾ ਐ ਆ। ਸਾਹਮਣੇ ਆ ਗਈ ਹੈ ਸੜਕ, ਇੱਧਰ ਨੂੰ ਮੇਰਾ ਪਿੰਡ ਝੱਖੜ ਵਾਲਾ, ਜੇ ਐਂ ਨੂੰ ਜਾਈਏ ਤਾਂ ਇੱਧਰ ਰਣ ਸਿੰਘ ਵਾਲਾ ਅੱਗੇ। ਤੇ ਚੱਲਦੇ ਆ ਹੁਣ ਆਪਾਂ ਘਰ ਨੂੰ। ਆ ਗਏ ਆਪਾਂ ਸੜਕ ਤੇ। ਬਹੁਤ ਸੋਹਣੇ ਦਰਖਤ ਹੋਏ ਆ ਇੱਥੇ ਵੀ ਆਵੇ, ਪਰ ਇੱਧਰ ਸਰੀਂ ਤੇ ਆਵਲੇ ਦੇ ਬੂਟੇ ਇੱਧਰ ਘੱਟ ਆ, ਸਰੀਂ ਜ਼ਿਆਦਾ ਆ ਗਏ ਇੱਧਰਲੇ ਪਾਸੇ। ਉਹ ਸਾਹਮਣੇ ਬੋਹੜ, ਮੇਰਾ ਖਿਆਲ ਹੈ ਹੋਊਗਾ 12 ਕੁ ਸਾਲ ਦਾ, 12-13 ਸਾਲ ਦਾ ਹੋਊਗਾ ਬੋਹੜ, ਜਿਹੜਾ ਸਾਹਮਣੇ ਤੁਸੀਂ ਵੇਖਣੇ ਵੀਡੀਓ ਵਿੱਚ। ਬਹੁਤ ਘੈਂਟ ਆ ਗਿਆ ਇਹ ਵੀ, ਬਹੁਤ ਸੋਹਣੀ ਛਾਂ ਬਣਾ ਗਿਆ ਸੰਘਣੀ ਜਿਹੀ। ਗੱਡੀ ਆਉਂਦੀ ਹੈ ਤੇ ਇੱਥੇ ਹੀ ਰੋਕ ਲਗੇ ਆਪਾਂ ਅੱਗੇ। ਇੱਧਰ ਆਪਣਾ ਭਰਾ ਪ੍ਰਭਜਿੰਦਰ ਢਿੱਲੋਂ, ਉਹ ਚੱਲਿਆ ਲੈ ਕੇ ਪੱਠੇ। ਕਿਸੇ ਦਿਨ ਚੱਲਾਂਗੇ ਇਹਦੀ ਮੋਟਰ ਤੇ ਵੀ, ਆਪਾਂ ਤੁਹਾਨੂੰ ਦਿਖਾ ਕੇ ਲਿਆਵਾਂਗੇ ਮਾਹੌਲ ਇਹਦੇ ਖੇਤ ਦਾ ਵੀ, ਬਹੁਤ ਘੈਂਟ ਬਣੂਗਾ। ਤੁਹਾਨੂੰ ਦਿਖਾਵਾਂਗੇ ਕਿੱਥੇ ਆ, ਬਹੁਤ ਦੂਰ ਪੈ ਜਾਂਦਾ ਖੇਤ ਇਹਦਾ ਰਾਹ ਤੋਂ। ਜਾਂਦੀ ਮੈਨੂੰ ਲੱਗਦਾ ਰੇਹੜੀ ਹੋਊਗੀ ਥੱਲੇ ਨੂੰ। ਇੱਥੋਂ ਦੀ ਜਿਹੜਾ ਰੋਟੀ ਪਾਣੀ ਛਕ ਕੇ ਆਉਂਦਾ ਬੰਦਾ, ਉਹਦਾ ਹਾਜ਼ਮ ਹੋ ਜਾਂਦਾ ਜ਼ਰੂਰ। ਦੇਖੋ ਵੱਟੇ ਹੀ ਵੱਟੇ ਨਿਕਲੇ ਪਏ ਆ ਇਹਦੇ ਰਾਹ ਤੇ।
ਬਹੁਤ ਘੈਂਟ ਆ, ਉਹ ਰੁਕ ਗਿਆ ਭਰਾ ਉੱਥੇ। ਆ ਬਾਈ ਦੀ ਰੇਹੜੀ ਇੱਥੋਂ ਆਹ ਚੀਜ਼ ਟੁੱਟ ਗਈ ਆ। ਇਹ ਆਪਣਾ ਭਰਾ ਪ੍ਰਭਜਿੰਦਰ ਸਿੰਘ। ਆ ਗਏ ਸੀ ਆਪਾਂ ਵੀ ਇੱਧਰ ਬਾਈ ਕੇ ਘਰੇ ਤੇ ਲੈ ਬਾਈ ਖੋਲ ਤਾਂ ਗੇਟ ਕਰਨੇ ਨੇ, ਲਾ ਧੱਕਾ ਜਾ। ਹੁਣ ਇਹ ਚੜ੍ਹਦੀ ਨਹੀਂ, ਇੰਨੀ ਧੱਕਾ ਲਾਉਣਾ ਪਊਗਾ ਗੱਡੀ ਨੂੰ। ਉਹ ਵੇਖ ਸਵਾਗਤ ਕਰਦਾ ਇੱਧਰ ਡੌਗ, ਇੱਧਰ ਸਵਾਗਤ ਚਾਹ ਨਾ ਕਰਦਾ ਮੁੰਡਾ ਆਪਣਾ, ਇਹ ਆਪਣਾ ਰਾਜਵੀਰ। ਲਓ ਬਈ ਪੀ ਲੋ ਚਾਹ, ਆਜੋ। ਇੱਧਰ ਲਾਡੀ ਆਪਣਾ, ਰਾਜਵੀਰ ਤੇ ਲਾਡੀ ਆਪਣਾ। ਅੱਜ ਆਏ ਸੀ ਕਈ ਦਿਨਾਂ ਤੋਂ ਰਾਜਵੀਰ ਕੇ ਘਰੇ ਆਪਾਂ, ਤੇ ਇੱਧਰ ਰਾਜਵੀਰ ਪੀ ਕੇ ਚਾਹ ਕਰਨ ਲੱਗ ਗਿਆ ਸੀ ਰੈਪ ਦੀ ਰਿਹਰਸਲ। ਵਧੀਆ ਗਾ ਲੈਂਦਾ ਤੇ ਖੁਦ ਹੀ ਲਿਖਦਾ ਏ, ਟੈਲੈਂਟ ਬਹੁਤ ਆ ਇਹਦੇ ਵਿੱਚ ਵੀ ਬਈ ਗਾਉਣ ਵਾਲਾ। ਤੇ ਆਪਾਂ ਪਾਵਾਂਗੇ ਕਿਸੇ ਦਿਨ ਆਪਣੇ ਚੈਨਲ ਤੇ ਇਹਦਾ ਗਾਇਆ ਹੋਇਆ ਰੈਪ।
ਫਰੈਂਡਸ, ਅੱਜ ਅਸੀਂ ਆਏ ਆ ਲਾਡੀ ਕੇ ਘਰੇ। ਇਹ ਜੋ ਕਿ ਲਾਡੀ ਕਾ ਘਰ ਹੈ ਤੇ ਲਾਡੀ ਕੀ ਗੱਡੀ ਉਹ ਖੜੀ।
ਆ ਲਾਡੀ ਕਾ ਕੁੱਤਾ ਬੈਠਾ ਇੱਥੇ,
ਲਾਡੀ ਨੂੰ ਵੀ ਵਿਖਾ ਦੋ ਹੁਣ।
ਆ ਲਾਡੀ ਆ। ਉਸ ਤੋਂ ਬਾਅਦ ਬਈ ਆਪਾਂ ਆ ਗਏ ਸੀ ਇੱਧਰ ਕੱਸੀ ਵੱਲ ਨੂੰ। ਇੱਥੇ ਬਹੁਤ ਸੋਹਣਾ ਮਾਹੌਲ ਆ ਤੇ ਕਦੇ ਕਦੇ ਬਈ ਆ ਜਾਈਦਾ ਇੱਧਰ ਨੂੰ ਵੀ, ਤੇ ਪਰ ਹਜੇ ਕੱਸੀ 'ਚ ਪਾਣੀ ਨਹੀਂ ਆਉਣ ਲੱਗਿਆ ਹੈਗਾ। ਉੱਧਰ ਬਈ ਲੱਗੀ ਜਾਂਦਾ ਕਣਕ ਨੂੰ ਪਾਣੀ, ਬਹੁਤ ਸੋਹਣਾ ਮਾਹੌਲ ਆ। ਆਹ ਲੱਗੀ ਜਾਂਦਾ ਵੀ ਕਣਕ ਨੂੰ ਪਾਣੀ, ਤੇ ਕਰਨੇ ਨੇ ਇੱਧਰ ਆ ਕੇ ਵੀਡੀਓ ਬਣਾ ਲਈ ਸੀ। ਤੇ ਪਹਿਲਾਂ ਵੀ ਮੈਨੂੰ ਲੱਗਿਆ ਕਿਤੇ ਉਹ ਸਾਹਮਣੇ ਮੋਟਰ ਆ ਵੀ ਇੱਧਰੋਂ ਪਾਣੀ ਲੱਗਦਾ ਹੋਊਗਾ, ਤੇ ਫੇਰ ਕਰਨੇ ਨੇ ਦੱਸਿਆ ਵੀ ਇੱਧਰ ਪਾਈਪ ਨੱਪੀ ਹੋਈ ਆ, ਇੱਧਰੋਂ ਪਾਣੀ ਲੱਗੀ ਜਾਂਦਾ ਹੈਗਾ। ਇੱਧਰ ਕਰਨਾ ਬੈਠਾ ਸੀ ਗੱਡੀ ਦੇ ਪਿੱਛੇ। ਆਪਾਂ ਆ ਗਏ ਆ ਵੀ ਮੋਘੇ ਤੇ, ਤੇ ਕੱਸੀ ਵੀ ਸੁੱਕੀ ਪਈ ਆ, ਤੇ ਜੇ ਕਿਤੇ ਪਾਣੀ ਹੁੰਦਾ ਤਾਂ ਇੱਧਰ ਨੂੰ ਜਾਂਦਾ ਥੋੜ੍ਹਾ ਥੋੜ੍ਹਾ, ਤੇ ਤੁਹਾਨੂੰ ਦਿਖਾਉਂਦੇ ਮੋਘੇ ਥਾਣੀ ਦੀ ਪਾਣੀ ਲੰਘਦਾ ਵੀ। ਦਿਖਾਵਾਂਗੇ ਕਦੇ ਫੇਰ ਆਪਾਂ ਜਦੋਂ ਕਿਤੇ ਪਾਣੀ ਆਇਆ ਇੱਧਰ ਨੂੰ ਆਵਾਂਗੇ।
ਸਾਹਮਣੇ ਦਰਖਤ ਹੁਣ ਤਾਂ ਹਰੇ ਆ ਤੇ ਦਸੰਬਰ ਦੇ ਅੱਧ ਤੋਂ ਇਹਨਾਂ ਦਰਖਤਾਂ ਦੇ ਪੱਤੇ ਝੜ ਜਾਣਗੇ। ਦਿਖਾਵਾਂਗੇ ਤੁਹਾਨੂੰ ਉਦੋਂ ਦਾ ਵਿਊ ਵੀ ਬਹੁਤ ਸੋਹਣਾ ਲੱਗਦਾ ਉਹ ਵੀ ਵਿਊ। ਆਪਾਂ ਨੂੰ ਸਾਹਮਣੇ ਵਿਊ ਵਿੱਚ ਰਣ ਸਿੰਘ ਵਾਲੇ ਦੇ ਖੇਤ ਤੇ ਪਿੰਡ ਦਿਸ ਰਿਹਾ ਤੇ ਆ ਰਿਹਾ ਜੀ ਰਣ ਸਿੰਘ ਵਾਲੇ ਦਾ ਗੁਰੂ ਘਰ। ਦੇਖੋ, ਆਪਣੇ ਮੋਬਾਇਲ ਦਾ ਕੈਮਰਾ ਇੰਨਾ ਕਲੀਅਰ ਨਹੀਂ ਗਾ। ਕੁਝ ਸਮਾਂ ਇੱਥੇ ਬਿਤਾਉਣ ਤੋਂ ਬਾਅਦ ਆਪਾਂ ਚੱਲ ਪਏ ਸੀ ਵਾਪਸ ਘਰ ਨੂੰ ਤੇ ਆਪਣੇ ਨਾਲ ਪਿੱਛੇ ਰਾਜਵੀਰ, ਕਰਨਾ ਤੇ ਲਾਡੀ ਆਏ ਸੀਗੇ ਇੱਧਰ ਨੂੰ ਅੱਜ। ਆਹ ਸ਼ਾਟ ਦੱਸੋ ਜੇ ਬਈ ਕਿਵੇਂ ਲੱਗਿਆ ਤੁਹਾਨੂੰ। ਲਓ ਬਈ, ਆਪਾਂ ਆ ਗਏ ਸੀ ਹੁਣ ਸੜਕ ਤੇ ਕੱਸੀ ਤੋਂ ਜਾ ਕੇ ਤੇ ਆਹ ਤਿੰਨੇ ਚੋਬਰ ਮੋਟਰਸਾਈਕਲ ਤੇ ਜੋ ਆਪਣੇ ਨਾਲ ਗਏ ਸੀ। ਕਰਨਾ ਚਲਾਉਂਦਾ ਮੋਟਰਸਾਈਕਲ, ਵਿਚਾਲੇ ਲਾਡੀ ਬੈਠਾ ਤੇ ਪਿੱਛੇ ਬੈਠਾ ਰਾਜਵੀਰ। ਇਹ ਪਤਾ ਨਹੀਂ ਕਿਉਂ ਖੁਸ਼ ਹੋਈ ਜਾਂਦੇ ਇੰਨਾ। ਹਾਂਜੀ ਬਈ, ਸ਼ਾਮ ਦਾ ਹੋ ਗਿਆ ਸੀ ਸਮਾਂ ਤੇ ਆਪਾਂ ਚੱਲ ਪਏ ਸੀ ਹੁਣ ਖੇਤ ਵੱਲ ਨੂੰ, ਜਿੱਥੇ ਗੋਭੀ ਲਾਈ ਆ। ਚੱਲਦੇ ਆ ਉੱਥੇ, ਦਿਖਾਉਣੇ ਆ ਤੁਹਾਨੂੰ khetmotor ਦਾ ਮਾਹੌਲ, ਉੱਥੇ ਕੀ ਕਰੀ ਜਾਂਦੇ ਆ। ਕੱਸੀ ਤੋਂ ਬਾਅਦ ਆਪਾਂ ਆ ਗਏ ਸੀ ਵੀ ਗੰਦਾਰਾ ਰੋਡ ਤੇ। ਘਰ ਦੀ ਵੀਡੀਓ ਆਪਾਂ ਸਕਿੱਪ ਕਰ ਦਿੱਤੀ ਸੀ। ਇੱਕ ਬਈ ਜੋ ਵੀ ਵੀਰ ਭਰਾ ਆਪਣੀ ਵੀਡੀਓ ਦੇਖਦੇ ਆ, ਉਹ ਕਿਰਪਾ ਕਰਕੇ ਬਈ ਆਪਣੀ ਵੀਡੀਓ ਹੇਠਾਂ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ, ਤਾਂ ਜੋ ਆਪਣੀ ਵੀਡੀਓ ਹੋਰ ਭਰਾਵਾਂ ਭੈਣਾਂ ਕੋਲ ਜਾਵੇ, ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ ਬਾਈ, ਮੇਰੀ ਥੋੜ੍ਹੀ ਸਪੋਰਟ ਹੋ ਜੂਗੀ।
ਆਪਾਂ ਆ ਗਏ ਸੀ ਬਈ ਖੇਤ ਤੇ ਅੱਜ ਖੇਤ ਵੀ ਪੂਰੀ ਰੌਣਕ ਲੱਗੀ ਹੋਈ ਆ। ਅੱਜ ਬਈ ਸਾਰੀ ਗੋਭੀ ਦੀ ਵਢਾਈ ਹੋ ਗਈ ਆ ਤੇ ਉਹ ਦੇਖ ਲਓ ਟਾਵੇਂ ਟਾਵੇਂ ਜੇ ਫੁੱਲ ਛੋਟੇ ਮੋਟੇ ਰਹਿ ਗਏ ਹੈਗੇ। ਇੱਥੇ ਮੋਟਰ ਤੇ ਆਪਣੇ ਕੋਲੇ ਲੱਗੇ ਆ ਗੰਢੇ, ਸਾਗ ਤੇ ਪੱਤਾ ਗੋਭੀ ਤੇ ਉਧਰ ਮੂਲੀਆਂ ਵੀ ਲਾਈਆਂ ਤੇ ਆਲੂ ਵੀ ਲਾਏ ਆ। ਉਹ ਪਰ ਉਹ ਸੜਕ ਤੇ ਲੈ ਗਏ ਪੱਤਿਆਂ ਦੀ ਰੇਹੜੀ ਭਰ ਕੇ, ਵਜਨ ਨਾਲ ਡਾਟ ਪਾਉਂਦੀ ਜਾਂਦੀ ਆ ਰੇਹੜੀ ਵੀ ਪੂਰਾ। ਗੋਭੀ ਵੱਢ ਵੁੱਢ ਕੇ ਟਾਈਮ ਨਾਲ ਹੋ ਗਏ ਸੀ ਵਿਹਲੇ ਤੇ ਕਰਨ ਲੱਗ ਗਏ ਸੀ ਬਈ ਮੋਟਰ ਦੀ ਸਾਫ਼ ਸਫਾਈ। ਸਾਰੀ ਸਾਫ਼ ਸਫਾਈ ਕਰਤੀ ਸੀ ਤੇ ਇੱਧਰ ਡੈਡੀ ਵੀ ਚੜ੍ਹ ਗਿਆ ਸੀ ਨਿੰਮ ਤੇ, ਨਿੰਮ ਨੂੰ ਛਾਂਗਣ। ਆਹ ਛਾਂਗੀ ਜਾਂਦਾ ਵੀ ਡੈਡੀ ਨਿੰਮ ਨੂੰ ਤੇ ਛਾਂਗਣ ਨਾਲ ਕਹਿੰਦੇ ਦਰਖਤ ਦੀ ਵਧੀਆ ਗਰੋਥ ਹੁੰਦੀ ਆ। ਸਾਫ਼ ਸਫਾਈ ਬਈ ਹੋ ਗਈ ਆ ਮੋਟਰ ਦੀ ਤੇ ਇੱਧਰ ਗੋਭੀ ਲੈ ਕੇ ਚਲੇ ਗਏ, ਥੋੜ੍ਹੇ ਜਿਹੇ ਰਹਿ ਗਏ ਸੀ ਪੱਲੇ, ਲਾਸਟ ਹੀ ਸੀ।
ਸ਼ਾਮ ਦਾ ਹੋ ਗਿਆ ਸੀ ਟਾਈਮ ਤੇ ਆਪਾਂ ਵੀ ਚੱਲਦੇ ਆਂ ਬਈ ਘਰ ਨੂੰ।
ਸ਼ਾਮ ਦਾ ਹੋ ਗਿਆ ਸੀ ਵੇਲਾ ਤੇ ਆਪਾਂ ਵੀ ਬਈ ਚਾਲੇ ਪਾ ਤੇ ਸੀਗੇ ਘਰ ਨੂੰ।
ਤੇ ਗੋਭੀ ਤਾਂ ਟਾਵੀਂ ਟਾਵੀਂ ਰਹਿ ਗਈ ਬਸ, ਐਂ ਜੇ ਜ਼ਿਆਦਾ ਤਾਂ ਵੱਢਤੀ। ਇੱਧਰ ਗੰਦਾਰਿਆਂ ਵਾਲਾ ਰਾਹ ਭੱਡਾ ਰੋਡ ਤੇ ਚੜ੍ਹ ਜਾਂਦੀ ਤੇ ਇੱਧਰ ਜਾ ਵੜ ਗਏ ਆਪਣੇ ਪਿੰਡ ਨੂੰ ਬਾਬੇ ਹੋਣੀ।
ਆਪਣੇ ਪਿੰਡ ਵਾਲੇ ਇਸ ਰਾਹ ਤੇ ਵੀ ਬਈ ਵਧੀਆ ਦਰਖਤ ਲਾਏ ਆ ਤੇ ਨਿੰਮਾਂ ਤੂਤ ਆ, ਸਫੈਦੇ ਆ ਤੇ ਹੋਰ ਵੀ ਦਰਖਤ ਆ, ਬਹੁਤ ਸੋਹਣੇ ਹੋਏ ਖੜੇ ਆ। ਅੱਗੇ ਵੀ ਢਲਦਾ ਸੂਰਜ ਤੇ ਹਰੇ ਭਰੇ ਖੇਤ, ਢਲਦੀਆਂ ਸ਼ਾਮਾਂ, ਬਹੁਤ ਸੋਹਣਾ ਵਿਊ ਆ ਇਸ ਵਕਤ ਦਾ। ਤੇ ਆਪਾਂ ਵੀ ਪਾਤੇ ਸੀ ਚਾਲੇ ਘਰ ਨੂੰ। ਚੱਲਦੇ ਹਾਂ ਹੁਣ ਘਰੇ ਤੇ ਕਰਦੇ ਹਾਂ ਜਾ ਕੇ ਵੀਡੀਓ ਨੂੰ ਐਡਿਟ ਤੇ ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ। ਬਣੇ ਰਹੋ ਜੇ ਸਾਡੇ ਨਾਲ ਇਸ ਚੈਨਲ ਤੇ।
ਆਪਣੀ ਗੱਡੀ ਕੀਤੀ ਸੀ ਸਵੇਰੇ ਸਵੇਰੇ ਫੁੱਲ ਚਾਰਜਰ ਤੇ ਅੱਜ ਆਪਾਂ ਇੰਨਾ ਇਹਨੂੰ ਲੈ ਕੇ ਘੁੰਮੇ ਫਿਰੇ ਆ। ਇਹ ਵੀ ਬਸ ਲੋ ਹੋਣ ਵਾਲੀ ਆ ਤੇ ਘਰੇ ਜਾ ਕੇ ਲਾਉਣੇ ਆ ਇਹਨੂੰ ਵੀ ਚਾਰਜਰ। ਉਹ ਸਾਹਮਣੇ ਬਹੁਤ ਸੋਹਣਾ ਵਿਊ ਬਣਦਾ ਗਾ, ਟਾਵਰਾਂ ਦੇ ਉੱਤੇ ਦੀ ਸੂਰਜ ਹੋਇਆ ਵਿਆ, ਬਹੁਤ ਘੈਂਟ ਲੱਗਦਾ। ਤੇ ਪਹੁੰਚ ਗਏ ਬਈ ਆਪਾਂ ਆਪਣੇ ਪਿੰਡ 'ਚ ਤੇ ਇੱਧਰ ਗੁਰੂ ਘਰ ਦੀ ਕੰਧ ਤੇ ਦੂਸਰੇ ਪਾਸੇ ਸ਼ਮਸ਼ਾਨ ਘਾਟ ਦੀ ਕੰਧ। ਕਿਸੇ ਦਿਨ ਬਈ ਆਪਾਂ ਆਪਣੇ ਪਿੰਡ ਦੀ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਤੇ ਉਹਦੇ ਵਿੱਚ ਸਾਰੇ ਆਪਣੇ ਪਿੰਡ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਵੀਡੀਓ ਜੇਕਰ ਬਈ ਚੰਗੀ ਲੱਗੀ ਤਾਂ ਬਾਈ ਬਣ ਕੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਕਮੈਂਟ ਵੀ ਕਰਕੇ ਦੱਸਿਓ। ਹਾਂਜੀ ਬਈ, ਆਪਾਂ ਆ ਗਏ ਸੀ ਆਪਣੇ ਘਰਾਂ ਕੋਲੇ ਤੇ ਕਰਦੇ ਆਂ ਵੀ ਵਲੌਗ ਦੀ ਇੱਥੇ ਸਮਾਪਤੀ। ਮਿਲਦੇ ਆਂ ਕਿਸੇ ਹੋਰ ਵਲੌਗ ਵਿੱਚ। ਤੇ ਬਾਈ ਬਣ ਕੇ ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਅੱਗੇ ਵੀ ਜ਼ਰੂਰ ਭੇਜਣ ਦੀ ਕੋਸ਼ਿਸ਼ ਕਰਿਆ ਕਰੋ। ਧੰਨਵਾਦ ਜੀ।